ਹਾਂਜੀ ਦੋਸਤੋ, ਹੁਣ ਆਪਾਂ ਬਾਈ ਵਰਗਿਆਂ ਤੋਂ ਜਿਹੜੇ ਮਹਿੰਦਰਾ ਛੇ ਸੌ ਪੰਜ D I ਦੇ ਜਿਹੜੇ ਆਪਾਂ ਰਿਵਿਊ ਆਗੇ ਉਹ ਲਵਾਂਗੇ। ਇਹ ਦੱਸਣਗੇ ਇਹਦੇ ਵਿੱਚ ਕੀ ਕੀ ਜਿਹੜੀਆਂ ਐਫੀਸ਼ੀਐਂਸੀਜ਼ ਨੇ, ਕੀ ਕੀ ਇਹਦੇ ਵਿੱਚ ਖਾਸੀਅਤਾਂ ਨੇਗੀਆਂ। ਸੋ ਬਾਈ ਜੀ, ਆਪਣੇ ਮਹਿੰਦਰਾ ਛੇ ਸੌ ਪੰਜ D I ਬਾਰੇ, ਇੰਜਨ ਗੇਅਰ ਬਾਰੇ ਜਾਣਕਾਰੀ।
ਸਭ ਤੋਂ ਪਹਿਲਾਂ ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਬੁਢਲਾਡੇ ਤੋਂ ਬੋਲਦੇ ਆ, ਕਿਸਾਨ ਟਰੈਕਟਰ ਏਜੰਸੀ ਤੋਂ। ਇਹ ਭੀਖੀ ਰੋਡ ਦੇ ਉੱਪਰ ਹੈ। ਤੇ ਇਹ ਜਿਹੜਾ ਅਰਜਨ ਛੇ ਸੌ ਪੰਜ ਅਲਟਰਾ D I M S ਆਇਆਗਾ, ਇਸ ਟਰੈਕਟਰ ਦੀ ਨਾ ਬਹੁਤ ਚਿਰਾਂ ਤੋਂ ਡਿਮਾਂਡ ਸੀ। ਇੱਕ ਤਾਂ ਇਹ ਹਾਈ ਲੋ ਆਉਂਦਾ ਸੀ ਪਹਿਲਾਂ, ਹੁਣ ਇਹ ਚਾਰ ਸਪੀਡ ਦੇ ਵਿੱਚ ਆ ਗਿਆ।
ਠੀਕ ਹੈ ਜੀ।
ਦੂਸਰੀ ਗੱਲ ਹੈ, ਇਹ ਫੋਰ ਬਾਈ ਫੋਰ ਦੀ ਬਹੁਤ ਡਿਮਾਂਡ ਸੀ ਪਹਿਲਾਂ, ਫੋਰ ਬਾਈ ਫੋਰ ਵੀ ਨਹੀਂ ਆਉਂਦਾ ਸੀ, ਇਹ ਫੋਰ ਬਾਈ ਫੋਰ ਵੀ ਕਰਤਾ।
ਓਕੇ ਜੀ, ਠੀਕ ਹੈ ਬਾਈ। ਸੋ ਬਾਕੀ ਇਹਦੇ ਬਾਈ ਜੀ ਗੇਅਰ ਬਾਰੇ ਕੋਈ ਜਾਣਕਾਰੀ, ਜਿਵੇਂ ਕੀ ਇਹਦੀ?
ਅੱਛਾ ਜੀ, ਇਹਦਾ ਬਾਈ ਜੀ ਗੇਅਰ ਇੰਜਣ ਆ ਜਿਹੜਾ ਉਹ ਸਭ ਨੂੰ ਪਤਾ ਹੀ ਆ ਕਿ ਮਹਿੰਦਰਾ ਦੇ ਚਾਰ ਸਿਲੰਡਰ ਇੰਜਣ ਆਉਂਦੇ ਨੇ। ਤੇ ਬਾਕੀ ਇਹਦੇ ਵਿੱਚ ਪੀਟੀਓ ਕਲੱਚ ਹੈ, ਉਹ ਵੀ ਅਲੱਗ ਦੇ ਦਿੱਤਾ। ਗੇਅਰਾਂ ਦੀ ਆ ਗਿਆ, ਇਹਦੇ ਵਿੱਚ ਚਾਰ, ਚੌਥਾ ਟਾਪ ਇੱਧਰ ਆਉਂਦਾ, ਚਾਰ ਗੇਅਰ ਉੱਧਰ ਕਰਤੇ ਜੀ। ਸੋਲਾਂ ਸਪੀਡਾਂ ਇਹਦੀਆਂ ਅੱਗੇ ਦੀਆਂ ਕਰਤੀਆਂ, ਚਾਰ ਸਪੀਡਾਂ ਇਹਦੀਆਂ ਬੈਕ ਨੇ।
ਠੀਕ ਹੈ ਜੀ।
ਅਦਰ ਕੰਪਨੀ ਨੇ ਵੀ ਬਣਾਇਆ ਫੋਰ ਸਪੀਡ ਆ, ਪਰ ਉਹ ਕੀ ਹੈ, ਜਾਣ ਕੇ ਉਹਨਾਂ ਨੇ ਉਲਟਾ ਕਰ ਰੱਖਿਆ ਜੀ।
ਠੀਕ ਹੈ ਜੀ।
ਆਮ ਜਿਵੇਂ ਆਪਾਂ ਦੇਖਿਆ ਜਾਵੇ, ਇੱਧਰਲੇ ਪਾਸੇ ਆਮ ਹਰੇਕ ਟਰੈਕਟਰ ਦੇ ਚੌਥਾ ਟਾਪ ਆਉਂਦਾ, ਪਰਲੇ ਪਾਸੇ ਤਿੰਨ ਆਉਂਦੇ ਨੇ, ਤਾਂ ਬਾਰਾਂ ਸਪੀਡਾਂ ਬਣ ਜਾਂਦੀਆਂ ਨੇ ਜੀ।
ਠੀਕ
ਆਹ ਵਿੱਚ ਕੁਝ ਕੰਪਨੀਆਂ ਨੇ ਕੀ ਕਰ ਰੱਖਿਆ ਹੈਗਾ, ਇੱਧਰਲੇ ਪਾਸੇ ਤੀਜਾ ਟਾਪ ਕਰ ਰੱਖਿਆ, ਉਧਰ ਚਾਰ ਕਰ ਰੱਖੇ ਨੇ। ਤਿੰਨ ਚੌਕੇ ਬਾਰਾਂ ਕਹਿ ਲਓ, ਚਾਹੇ ਚਾਰ ਤੀਆ ਬਾਰਾਂ ਕਰੋ।
ਠੀਕ ਹੈ ਜੀ।
ਇਹਦੇ ਕੀ ਹੈ, ਅਸਲ ਆਪਣੀ ਕੰਪਨੀ ਨੇ ਬਣਾਇਆ, ਇੱਧਰ ਵੀ ਚਾਰ ਨੇ, ਪਰਲੇ ਪਾਸੇ ਵੀ ਚਾਰ, ਸੋਲਾਂ ਸਪੀਡਾਂ ਇਹਦੀਆਂ, ਇਹ ਬਣਾਇਆ ਫੋਰ ਸਪੀਡ।
ਓਕੇ ਜੀ। ਚਾਰ ਨੇ, ਠੀਕ ਹੈ ਜੀ। ਤੇ ਬਾਕੀ ਬਾਈ ਇਹ ਫੋਰ ਬਾਈ ਫੋਰ ਹੀ ਆਉਂਦੇ ਜਾਂ ਟੂ ਵੀਲ 'ਚ ਵੀ ਆਉਂਦੇ ਹੈਗੇ?
ਟੂ ਵੀਲ ਵੀ ਆਉਂਦਾ ਬਾਈ ਜੀ ਇਹ।
ਠੀਕ ਹੈ ਜੀ। ਉਹਦਾ ਕੋਈ ਥੋੜਾ ਬਹੁਤਾ ਡਿਫਰੈਂਸ ਹੁੰਦਾਗਾ?
ਹਾਂਜੀ, ਲੱਖ ਰੁਪਏ ਦਾ ਡਿਫਰੈਂਸ ਹੈ।
ਓਕੇ ਜੀ, ਓਕੇ।
ਠੀਕ ਹੈ, ਫੋਰ ਵੀਲ ਲੱਖ ਰੁਪਇਆ ਮਹਿੰਗਾ ਜੀ।
ਤੇ ਦੂਸਰਾ ਜਿਹੜਾ ਆਪਣਾ ਇਹਦੀ ਲਿਫਟ ਵਗੈਰਾ ਬਾਰੇ ਕੋਈ ਇਹਦੇ ਨਾਲ ਕੋਈ ਹੈ ਕੋਈ ਡਿਫਰੈਂਸ ਦਾ?
ਹਾਂਜੀ ਹਾਂਜੀ, ਲਿਫਟ ਕਪੈਸਿਟੀ ਦੀ ਬਾਈ ਕੁਆਂਟਲ ਦੀ ਬਾਈ ਜੀ ਦੀ ਲਿਫਟ ਕਪੈਸਿਟੀ ਆਉਂਦੀ ਹੈ, ਸੋਲਾਂ ਦੇ ਟਾਇਰ ਆਉਂਦੇ ਨੇ।
ਠੀਕ ਹੈ ਜੀ।
ਠੀਕ ਹੈ, ਅਗਲੇ ਟਾਇਰ ਇਹਦੇ ਨੌ ਪੁੱਛਦੇ ਨੇ।
ਓਕੇ ਜੀ।
ਹਾਂਜੀ ਹਾਂਜੀ, ਸੀ ਆਰ ਡੀ ਕਰਕੇ ਇਹ ਕਾਪੀ ਦੇ ਉੱਪਰ ਉਣੰਜਾ ਪੁਆਇੰਟ ਨੌ ਕੁਛ ਪਾਵਰ ਲਿਖੀ ਜਾਂਦੀ ਹੈ। ਹੈ ਇਹ ਸੱਠ ਐਚ ਪੀ ਦਾ ਟਰੈਕਟਰ ਹੈ।
ਠੀਕ ਹੈ ਜੀ। ਜ਼ਿਆਦਾ ਯੂ
ਬਹੁਤ ਡਿਮਾਂਡ ਆ ਅੱਜ ਦੀ ਘੜੀ, ਬਹੁਤ ਵਧੀਆ ਵਿਕ ਰਿਹਾ ਟਰੈਕਟਰ।
ਜ਼ਿਆਦਾ ਯੂਜ਼ ਚ ਕਿੱਥੇ ਆਉਂਦਾ ਜੀ, ਜਿਵੇਂ ਇਹ ਖਚਾਈ ਦੇ ਵਿੱਚ ਜਾਂ ਵਾਹ ਵਹਾਈ ਦੇ ਵਿੱਚ ਕਿ ਆਲ ਪਰਪਸ?
ਆਲ ਪਰਪਸ ਕਿਤੇ ਵੀ ਲਾ ਸਕਦੇ।
ਠੀਕ ਹੈ ਜੀ।
ਹਾਂਜੀ, ਸਦਾਬਹਾਰ ਟਰੈਕਟਰ ਹੈ ਜੀ, ਬਹੁਤ ਵਧੀਆ ਚੱਲਦਾ।
ਹਾਂਜੀ ਦੋਸਤੋ, ਹੁਣੇ ਹੁਣੇ ਬਾਈ ਨੇ ਸਾਨੂੰ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ D I M S ਬਾਰੇ ਜਿਹੜੀ ਜਾਣਕਾਰੀ ਦਿੱਤੀ ਹੈਗੀ, ਇਹਦੇ ਇੰਜਨ ਗੇਅਰ ਬਾਰੇ ਪੂਰੀ ਫੁੱਲ ਇਹਦਾ ਜਿਹੜਾ ਰਿਵਿਊ ਆਪਾਂ ਨੂੰ ਦਿੱਤਾਗਾ। ਸੋ ਟਰੈਕਟਰ ਨੂੰ ਲੈਣ ਵਾਸਤੇ ਤੁਸੀਂ ਕਿੱਥੇ ਆਉਣਾਗਾ, ਕਿੱਥੇ ਕੰਟੈਕਟ ਕਰਨਾਗਾ, ਉਹ ਬਾਈ ਤੁਹਾਨੂੰ ਦੱਸਣਗੇ, ਆਪਣਾ ਕੰਟੈਕਟ ਨੰਬਰ ਦੱਸਣਗੇ, ਵਿਦ ਲੋਕੇਸ਼ਨ ਆ ਜਿਹੜੀ ਉਹ ਤੁਹਾਨੂੰ ਵੀਡੀਓ ਦੇ ਵਿੱਚ ਦੱਸਣਗੇ। ਬਾਈ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ ਹੈ ਜੀ ਨੜਿਨਵੇਂ ਇੱਕ ਅਠਵੰਜਾ ਨੜਿਨਵੇਂ ਹਜ਼ਾਰ, ਦੂਸਰਾ ਹੈਗਾ ਅਠਾਨਵੇਂ ਇੱਕ ਪਚਵੰਜਾ ਸੈਂਤੀ ਜ਼ੀਰੋ ਬੱਤੀ ਤੇ ਤੀਸਰਾ ਨੰਬਰ ਹੈ ਛਿਆਸੀ ਨੌ ਨੜਿਨਵੇਂ ਗਿਆਰਾਂ ਦੋ ਸੌ ਬਾਈ। ਤਿੰਨੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਜੀ।
ਤੇ
ਇਹ ਬੁਢਲਾਡੇ ਆਪਣੀ ਏਜੰਸੀ ਆ, ਭੀਖੀ ਰੋਡ ਦੇ ਉੱਪਰ ਹੈ।
ਠੀਕ ਹੈ ਜੀ।
ਤੇ ਰੇਟ ਦਾ ਕੋਈ ਚੱਕਰ ਨਹੀਂ ਜੀ, ਆਦਰ ਕਿਤੇ ਮਰਜ਼ੀ ਟਰਾਈ ਮਾਰ ਕੇ ਆ ਜਾਓ, ਠੀਕ ਹੈ, ਉਹ ਤੋਂ ਸਸਤੀ ਮਿਲਾਂਗੇ।
ਹਾਂ, ਬਾਕੀ ਬਾਈ ਵਰਗਿਆਂ ਨੂੰ ਮਿਲ ਲਿਓ ਮੌਕੇ ਤੇ, ਪੂਰਾ ਮਾਣ ਤਾਣਾ ਜਿਹੜਾ ਤੁਹਾਡਾ ਰੱਖਿਆ ਜਾਊਗਾ।
ਹਾਂਜੀ ਹਾਂਜੀ ਹਾਂਜੀ
ਸੋ ਟਰੈਕਟਰ ਲੈਣ ਵਾਸਤੇ ਜਰੂਰ ਵਿਜ਼ਿਟ ਕਰੋ ਭੀਖੀ ਬੁਢਲਾਡਾ, ਜਿਹੜੀ ਆਪਣਾ ਭੀਖੀ ਬੋਹਾ ਰੋਡ ਦੇ ਉੱਪਰ ਬੁਢਲਾਡਾ ਵਿਖੇ ਇਹ ਏਜੰਸੀ ਹੈਗੀ।
ਹਾਂਜੀ।
ਸੋ ਧੰਨਵਾਦ ਜੀ।